ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨੀ ਜੋ ਗੈਂਗਵਾਰ ਹੋਈ, ਜਿਸ ਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਗੈਂਗ ਤੇ ਲਾਰੈਂਸ ਬਿਸ਼ਨੋਈ ਦੀ ਗੈਂਗ ਦੋ ਫਾੜ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇੱਕ ਦੂਜੇ ਦੇ ਉੱਤੇ ਪੋਸਟਾਂ ਪਾ ਕੇ ਇਲਜ਼ਾਮ ਲਗਾਏ ਜਾ ਰਹੇ ਨੇ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਉਸੇ ਵਿਚਾਲੇ ਹੁਣ ਬੰਬੀਹਾ ਗੈਂਗ ਦੀ ਐਂਟਰੀ ਹੋਈ ਹੈ। ਬੰਬੀਹਾ ਗੈਂਗ ਨੇ ਜੱਗੂ ਭਗਵਾਨਪੁਰੀਆ ਦੇ ਹੱਕ ਦੇ ਵਿੱਚ ਪੋਸਟ ਪਾਈ ਹੈ। ਜੱਗੂ ਭਗਵਾਨਪੁਰੀਆ ਤੇ ਲੱਗ ਰਹੇ ਦੋਗਲਾਪਨ ਦੇ ਇਲਜ਼ਾਮਾਂ ਨੂੰ ਸਾਫ਼ ਕੀਤਾ ਹੈ ਤੇ ਉਸ ਤੋਂ ਇਲਾਵਾ ਗੋਲਡੀ ਬਰਾੜ ਦੇ ਉੱਤੇ ਵੱਡੇ ਸਵਾਲ ਚੁੱਕੇ ਨੇ। ਦੱਸ ਦਈਏ ਕਿ ਬੰਬੀਹਾ ਗੈਂਗ ਦੀ ਹੁਣ ਐਂਟਰੀ ਹੋਈ ਹੈ। ਬੰਬੀਹਾ ਗੈਂਗ ਨੇ ਪੋਸਟ ਪਾ ਕੇ ਗੋਲਡੀ ਬਰਾੜ ਤੇ ਸਵਾਲ ਚੁੱਕੇ ਨੇ ਤੇ ਇਲਜ਼ਾਮ ਲਗਾਏ ਨੇ ਕਿ ਗੋਲਡੀ ਬਰਾੜ ਬੰਦਿਆਂ ਦਾ ਇਸਤੇਮਾਲ ਕਰਨ ਤੋਂ ਬਾਅਦ ਉਹਨਾਂ ਨੂੰ ਦੋਗਲਾ ਕਹਿਣ ਲੱਗ ਜਾਂਦਾ ਹੈ, ਜਦਕਿ ਗੋਲਡੀ ਬਰਾੜ ਖੁਦ ਵੱਡਾ ਦੋਗਲਾ ਹੈ। ਸੰਦੀਪ ਨੰਗਲ ਅੰਬੀਆ ਮਾਮਲੇ ਦੇ ਵਿੱਚ ਜਿੱਥੇ ਗੋਲਡੀ ਬਰਾੜ ਨੇ ਜੱਗੂ ਭਗਵਾਨਪੁਰੀਆ ਤੇ ਇਲਜ਼ਾਮ ਲਗਾਏ ਸਨ, ਤਾਂ ਉਹਨਾਂ ਇਲਜ਼ਾਮਾਂ ਤੇ ਵੀ ਬੰਬੀਹਾ ਗੈਂਗ ਨੇ ਪੋਸਟ ਪਾਈ ਹੈ। ਉਹਨਾਂ ਨੇ ਕਿਹਾ ਕਿ ਸੰਦੀਪ ਨੰਗਲ ਅੰਬੀਆ ਕੇਸ ਦੇ ਵਿੱਚ ਜੱਗੂ ਨੇ ਕੋਈ ਵੀ ਹੈਲਪ ਨਹੀਂ ਕੀਤੀ ਸੀ। ਗੋਲਡੀ ਬਰਾੜ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਬੰਬੀਹਾ ਗੈਂਗ ਦੇ ਵੱਲੋਂ ਤੇ ਨਾਲ ਦੀ ਨਾਲ ਜੱਗੂ ਭਗਵਾਨਪੁਰੀਆ ਤੇ ਲੱਗ ਰਹੇ ਇਲਜ਼ਾਮਾਂ ਤੇ ਵੀ ਸਪਸ਼ਟੀਕਰਨ ਦਿੱਤਾ ਜਾ ਰਿਹਾ ਹੈ। ਦੱਸ ਦਈਏ ਕਿ ਦੋਵਾਂ ਗੈਂਗਸ ਦੇ ਵਿਚਾਲੇ ਜਿਹੜਾ ਹੈ ਉਹ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ, ਪਰ ਹੁਣ ਇਹ ਵਿਵਾਦ ਦੋ ਫਾੜ ਇੱਕ ਗੈਂਗ ਹੁੰਦੀ ਹੋਈ ਨਜ਼ਰ ਆ ਰਹੀ ਹੈ। ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ, ਜਿਨ੍ਹਾਂ ਨੇ ਇਕੱਠੇ ਬਹੁਤ ਸਾਰੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਤਾਂ ਇਸੇ ਵਿਚਾਲੇ ਹੁਣ ਬੰਬੀਹਾ ਗੈਂਗ ਦੀ ਐਂਟਰੀ ਹੋਈ ਹੈ, ਜਿਨ੍ਹਾਂ ਨੇ ਗੋਲਡੀ ਬਰਾੜ ਨੂੰ ਲਾਹਨਤਾਂ ਪਾਈਆਂ ਨੇ। ਇੱਥੋਂ ਤੱਕ ਲਿਖ ਦਿੱਤਾ ਹੈ ਕਿ ਲਾਰੈਂਸ ਤੇ ਗੋਲਡੀ ਬਰਾੜ ਦਾ ਬਿਨਾਂ ਜੱਗੂ ਤੋਂ ਪੰਜਾਬ ਦੇ ਵਿੱਚ ਕੋਈ ਵੀ ਵਜੂਦ ਨਹੀਂ ਸੀ। ਲਾਰੈਂਸ ਤੇ ਗੋਲਡੀ ਬਰਾੜ ਜੱਗੂ ਭਗਵਾਨਪੁਰੀਆ ਦੀਆਂ ਜੁੱਤੀਆਂ ਤੱਕ ਚੱਟਦੇ ਰਹੇ ਨੇ ਤੇ ਇਹ ਪੂਰੇ ਪੰਜਾਬ ਨੂੰ ਪਤਾ ਹੈ ਕਿ ਜੱਗੂ ਭਗਵਾਨਪੁਰੀਆ ਤੋਂ ਇਲਾਵਾ ਇਹਨਾਂ ਦੋਵਾਂ ਦਾ ਪੰਜਾਬ ਦੇ ਵਿੱਚ ਕੋਈ ਵੀ ਵਜੂਦ ਨਹੀਂ ਸੀ। ਸੋਸ਼ਲ ਮੀਡੀਆ ਦੇ ਉੱਤੇ ਇਹ ਪੋਸਟ ਜਿਹੜੀ ਵਾਇਰਲ ਹੋ ਰਹੀ ਹੈ, ਪੋਸਟ ਵੀ ਤੁਹਾਨੂੰ ਪੜ੍ਹ ਕੇ ਸੁਣਾ ਦਿੰਨੇ ਆ। ਜਿਹੜਾ ਬੰਬੀਹਾ ਗੈਂਗ ਦੇ ਵੱਲੋਂ ਪੋਸਟ ਲਿਖੀ ਗਈ ਹੈ ਤੇ ਨਾਲ ਗੋਲਡੀ ਬਰਾੜ ਦੀ ਤਸਵੀਰ ਵੀ ਸਾਂਝੀ ਕੀਤੀ ਗਈ ਹੈ। ਬੰਬੀਹਾ ਗੈਂਗ ਨੇ ਪੋਸਟ ਲਿਖਦੇ ਹੋਏ ਕਿਹਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰਾਮ ਰਾਮ ਸਾਰੇ ਭਰਾਵਾਂ ਨੂੰ। ਇਹ ਗੋਲਡੀ ਬਰਾੜ ਜਿਨ੍ਹਾਂ ਤੋਂ ਕੰਮ ਲੈਂਦਾ ਹੈ, ਉਹਨਾਂ ਬੰਦਿਆਂ ਨਾਲ ਮਾੜੀ ਕਰ ਰਿਹਾ, ਉਹ ਸਭ ਨੂੰ ਪਤਾ ਹੈ। ਗੋਲਡੀ ਬਰਾੜ, ਪਹਿਲਾਂ ਤਾਂ ਤੁਸੀਂ ਸਾਰੇ ਗਰੁੱਪ ਨਾਲ ਹੀ ਤੇਰਾ ਲਾਰੈਂਸ ਕਿਸੇ ਟਾਈਮ ਜੱਗੂ ਦੀਆਂ ਜੁੱਤੀਆਂ ਚੱਟਦਾ ਰਿਹਾ, ਉਹ ਸਾਰੇ ਪੰਜਾਬ ਨੂੰ ਪਤਾ ਹੈ। ਸਟੈਂਡ ਹੋਣ ਲਈ ਤੁਸੀਂ ਜੱਗੂ ਨੂੰ ਵਰਤਿਆ। ਹੁਣ ਜਦੋਂ ਸਿੱਧੂ ਮੂਸੇਵਾਲਾ ਨੂੰ ਮਾਰ ਕੇ ਚਾਰ ਪੈਸੇ ਇਕੱਠੇ ਕਰਨ ਦੀ ਵਾਰੀ ਆਈ, ਤੁਸੀਂ ਜੱਗੂ ਨੂੰ ਪਿੱਛੇ ਛੱਡ ਦਿੱਤਾ। ਰਹੀ ਗੱਲ ਸੰਦੀਪ ਨੰਗਲ ਅੰਬੀਆ ਦੀ, ਤਾਂ ਉਸ ਕੇਸ ਵਿੱਚ ਜੱਗੂ ਨੇ ਕੋਈ ਵੀ ਹੈਲਪ ਨਹੀਂ ਕੀਤੀ। ਸੰਦੀਪ ਮਾਰਿਆ ਹੀ ਤਾਂ ਗਿਆ ਕਿਉਂਕਿ ਉਹ ਜੱਗੂ ਦੇ ਸਾਰੇ ਬਿਜ਼ਨਸ ਹੈਂਡਲ ਕਰਦਾ ਸੀ ਦੋ ਨੰਬਰ ਦੇ। ਗੋਲਡੀ ਬਰਾੜ, ਜਿਹੜੇ ਬੰਦੇ ਤੈਨੂੰ ਜੱਗੂ ਨੇ ਦਿੱਤੇ ਐ ਤੇਰੇ ਕੰਮ ਲਈ, ਉਹ ਤੂੰ ਸਾਰੇ ਹੀ ਮਰਵਾ ਦਿੱਤੇ। ਖੱਚ ਗੋਲਡੀ ਬਰਾੜ ਬੰਦਿਆਂ ਨੂੰ ਵਰਤ ਕੇ ਬਾਅਦ ਵਿੱਚ ਦੋਗਲਾ ਕਹਿਣ ਲੱਗ ਜਾਂਦਾ ਹੈ। ਸਾਰੇ ਗਰੁੱਪ ਨੂੰ ਪਤਾ ਹੈ ਵੱਡਾ ਦੋਗਲਾ ਤੂੰ ਹੈ।
ਜਦੋਂ ਵੀ ਤੇਰੇ ਖਿਲਾਫ ਗੱਲ ਹੋ ਜਾਂਦੀ ਹੈ, ਤੂੰ ਸਾਡੇ ਗਰੁੱਪ ਨਾਲ ਉਸ ਨੂੰ ਜੋੜ ਦਿੰਦਾ। ਟਾਈਮ ਆਉਣ ਵਾਲਾ ਹੈ ਤੇਰਾ ਤੇ ਬਹੁਤ ਮਾੜੀ ਹੋਵੇਗੀ ਤੇਰੇ ਨਾਲ, ਵਾਹਿਗੁਰੂ ਕਰੇ ਉਹ ਟਾਈਮ ਜਲਦੀ ਆਵੇ। ਦੱਸ ਦਈਏ ਕਿ ਇਹ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਅਕਸਰ ਹੀ ਇਹਨਾਂ ਗੈਂਗਸਟਰਸ ਦੇ ਵੱਲੋਂ ਜਦੋਂ ਕੋਈ ਪੋਸਟ ਪਾਈ ਜਾਂਦੀ ਹੈ ਜਾਂ ਫਿਰ ਕੋਈ ਵਾਰਦਾਤ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ, ਤਾਂ ਇਸ ਤਰੀਕੇ ਦੇ ਨਾਲ ਹੀ ਪੋਸਟਾਂ ਪਾਈਆਂ ਜਾਂਦੀਆਂ ਨੇ ਤੇ ਉਸੇ ਤਰੀਕੇ ਦੇ ਨਾਲ ਹੁਣ ਬੰਬੀਹਾ ਗੈਂਗ ਦੀ ਇਹ ਪੋਸਟ ਵਾਇਰਲ ਹੋ ਰਹੀ ਹੈ। ਪੋਸਟ ਵੀ ਤੁਹਾਨੂੰ ਦਿਖਾ ਰਹੇ ਹਾਂ। ਬੰਬੀਹਾ ਗੈਂਗ ਦੇ ਵੱਲੋਂ ਪੋਸਟ ਪਾ ਕੇ ਲਿਖੀ ਗਈ ਹੈ ਕਿ ਜੱਗੂ ਭਗਵਾਨਪੁਰੀਆ ਨੇ ਸੰਦੀਪ ਨੰਗਲ ਅੰਬੀਆ ਕਤਲ ਮਾਮਲੇ ਦੇ ਵਿੱਚ ਕਿਸੇ ਦੀ ਮਦਦ ਨਹੀਂ ਕੀਤੀ, ਕਿਉਂਕਿ ਗੋਲਡੀ ਬਰਾੜ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸਨ ਕਿ ਜੱਗੂ ਭਗਵਾਨਪੁਰੀਆ ਦੇ ਸਾਥੀਆਂ ਨੇ ਹੀ ਸ਼ੂਟਰਾਂ ਨੂੰ ਸੰਦੀਪ ਨੰਗਲ ਅੰਬੀਆ ਕਤਲकांड ਮਾਮਲੇ ਦੇ ਵਿੱਚ ਹਥਿਆਰ ਮੁਹੱਈਆ ਕਰਵਾਏ ਸੀ, ਜਦ ਕਿ ਉਸ ਕਤਲ ਦੀ ਜ਼ਿੰਮੇਵਾਰੀ ਬੰਬੀਹਾ ਗੈਂਗ ਦੇ ਵੱਲੋਂ ਲਈ ਗਈ ਸੀ। ਤਾਂ ਬੰਬੀਹਾ ਗੈਂਗ ਨੇ ਹੁਣ ਸਪਸ਼ਟ ਕਰ ਦਿੱਤਾ ਹੈ ਤੇ ਇਹ ਵੀ ਸਾਫ਼ ਕੀਤਾ ਹੈ ਕਿ ਜੱਗੂ ਭਗਵਾਨਪੁਰੀਆ ਪਹਿਲਾਂ ਬੰਦਿਆਂ ਨੂੰ ਵਰਤਦਾ ਹੈ, ਫਿਰ ਵਰਤ ਕੇ ਜਦੋਂ ਉਸ ਨੂੰ ਇਹ ਪਤਾ ਲੱਗਦਾ ਹੈ ਕਿ ਹੁਣ ਗੱਲ ਮੇਰੇ ਖਿਲਾਫ ਹੋਏਗੀ, ਤਾਂ ਉਹ ਬੰਦਿਆਂ ਨੂੰ ਦੋਗਲਾ ਕਹਿਣਾ ਸ਼ੁਰੂ ਕਰ ਦਿੰਦਾ ਹੈ। ਤੇ ਇਹ ਵੀ ਕਿਹਾ ਗਿਆ ਹੈ ਕਿ ਜੱਗੂ ਭਗਵਾਨਪੁਰੀਆ ਤੋਂ ਇਲਾਵਾ ਲਾਰੈਂਸ ਤੇ ਗੋਲਡੀ ਬਰਾੜ ਦਾ ਪੰਜਾਬ ਦੇ ਵਿੱਚ ਕੋਈ ਵੀ ਵਜੂਦ ਨਹੀਂ ਹੈ। ਉੱਪਰ ਉੱਠਣ ਦੇ ਲਈ, ਫੇਮਸ ਹੋਣ ਦੇ ਲਈ, ਅੱਗੇ ਵਧਣ ਦੇ ਲਈ ਦੋਵਾਂ ਨੇ ਜੱਗੂ ਭਗਵਾਨਪੁਰੀਆ ਦੀ ਵਰਤੋਂ ਕੀਤੀ ਹੈ। ਤੇ ਹੁਣ ਜਦੋਂ ਸਿੱਧੂ ਮੂਸੇਵਾਲਾ ਕਤਲकांड ਮਾਮਲੇ ਦੇ ਵਿੱਚ ਚਾਰ ਪੈਸੇ ਕਮਾਉਣ ਦੀ ਵਾਰੀ ਆਈ ਤਾਂ ਜੱਗੂ ਨੂੰ ਪਾਸੇ ਕਰ ਦਿੱਤਾ ਗਿਆ, ਕਿਉਂਕਿ ਕੁਝ ਰਿਪੋਰਟਸ ਇਹ ਵੀ ਕਹਿ ਰਹੀਆਂ ਨੇ ਕਿ ਮੂਸੇਵਾਲਾ ਕਤਲकांड ਮਾਮਲੇ ਤੋਂ ਬਾਅਦ ਜੱਗੂ ਭਗਵਾਨਪੁਰੀਆ, ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਗੈਂਗ ਕਰੋੜਾਂ ਰੁਪਏ ਦੀ ਫਿਰੌਤੀ ਮੰਗ ਰਿਹਾ ਸੀ, ਪਰ ਇਸ ਵਿਚਾਲੇ ਜੱਗੂ ਭਗਵਾਨਪੁਰੀਆ ਨੂੰ ਸਾਈਡ ਕਰ ਦਿੱਤਾ ਗਿਆ। ਜੱਗੂ ਭਗਵਾਨਪੁਰੀਆ ਨੂੰ ਇਸ ਮਾਮਲੇ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਫਾਇਦਾ ਨਹੀਂ ਹੋਇਆ, ਜਿਸ ਦੇ ਚਲਦਿਆਂ ਪੂਰੇ ਗਰੁੱਪ ਦੇ ਵਿੱਚ ਪਾੜ ਪੈ ਗਈ ਹੈ ਔਰ ਗਰੁੱਪ ਦੋ ਫਾੜ ਹੋਇਆ। ਔਰ ਉੱਥੇ ਹੀ ਬੰਬੀਹਾ ਗੈਂਗ ਦੀ ਇਹ ਪੋਸਟ ਸਾਹਮਣੇ ਆਈ ਹੈ, ਜਿਸ ਵਿੱਚ ਬੰਬੀਹਾ ਗੈਂਗ ਨੇ ਇਲਜ਼ਾਮ ਲਗਾਏ ਨੇ ਕਿ ਗੋਲਡੀ ਬਰਾੜ ਪਹਿਲਾਂ ਬੰਦਿਆਂ ਦੀ ਵਰਤੋਂ ਕਰਦਾ ਹੈ ਤੇ ਫਿਰ ਉਹਨਾਂ ਨੂੰ ਦੋਗਲਾ ਕਹਿਣਾ ਸ਼ੁਰੂ ਕਰ ਦਿੰਦਾ ਹੈ, ਉਸ ਦਾ ਆਪਣਾ ਕੋਈ ਸਟੈਂਡ ਨਹੀਂ ਹੈ। ਜੱਗੂ ਭਗਵਾਨਪੁਰੀਆ ਦੀ ਮਦਦ ਦੇ ਨਾਲ ਹੀ ਦੋਵਾਂ ਜਣਿਆਂ ਨੇ ਪੰਜਾਬ ਦੇ ਵਿੱਚ ਆਪਣਾ ਸਟੈਂਡ ਬਣਾਇਆ ਸੀ। ਉਹ ਵੀ ਸਮਾਂ ਸੀ ਜਦੋਂ ਲਾਰੈਂਸ ਬਿਸ਼ਨੋਈ ਜੱਗੂ ਭਗਵਾਨਪੁਰੀਆ ਦੀਆਂ ਜੁੱਤੀਆਂ ਤੱਕ ਚੱਟਦਾ ਰਿਹਾ ਹੈ ਔਰ ਸੰਦੀਪ ਨੰਗਲ ਅੰਬੀਆ ਕਤਲ ਮਾਮਲੇ ਦੇ ਵਿੱਚ ਜੱਗੂ ਭਗਵਾਨਪੁਰੀਆ ਨੇ ਕੋਈ ਵੀ ਹੈਲਪ ਨਹੀਂ ਕੀਤੀ ਹੈ। ਉਹ ਜੱਗੂ ਦਾ ਬੰਦਾ ਸੀ ਤਾਂ ਉਸ ਨੂੰ ਮਾਰਿਆ ਗਿਆ। ਹਾਲਾਂਕਿ ਸੰਦੀਪ ਨੰਗਲ ਅੰਬੀਆ ਦੀ ਜੇ ਗੱਲ ਕਰ ਲਈਏ ਤਾਂ ਕਬੱਡੀ ਖਿਡਾਰੀ ਸੀ, ਜਿਸ ਨੂੰ ਖੇਡ ਮੈਦਾਨ ਤੋਂ ਬਾਹਰ ਨਿਕਲਦੇ ਹੀ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਸੀ। ਕਤਲ ਮਾਮਲੇ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਗੋਲਡੀ ਬਰਾੜ ਗੈਂਗ ਦੇ ਵੱਲੋਂ ਲਈ ਗਈ ਸੀ। ਕਬੱਡੀ ਦੇ ਬਹੁਤ ਸਾਰੇ ਜਿਹੜੇ ਖਿਡਾਰੀ ਹੈ ਉਸ ਵਕਤ ਡਰ ਦੇ ਵਿੱਚ ਸੀ ਜਦੋਂ ਇਸ ਤਰੀਕੇ ਦੇ ਨਾਲ ਸਟਾਰ ਜਿਹੜੇ ਕਬੱਡੀ ਖਿਡਾਰੀ ਹੈ ਸੰਦੀਪ ਨੰਗਲ ਅੰਬੀਆ ਦਾ ਕਤਲ ਕੀਤਾ ਗਿਆ ਸੀ, ਤਾਂ ਉਸ ਕਤਲ ਮਾਮਲੇ ਦੇ ਵਿੱਚ ਵੀ ਗੋਲਡੀ ਬਰਾੜ ਨੇ ਜੱਗੂ ਭਗਵਾਨਪੁਰੀਆ ਤੇ ਇਲਜ਼ਾਮ ਲਗਾਏ ਸੀ, ਜਦਕਿ ਹੁਣ ਇਹਨਾਂ ਇਲਜ਼ਾਮਾਂ ਨੂੰ ਬੰਬੀਹਾ ਗੈਂਗ ਨੇ ਨਕਾਰ ਦਿੱਤਾ ਹੈ। ਤਾਂ ਇਸ ਵਿਚਾਲੇ ਬੰਬੀਹਾ ਗੈਂਗ ਦੀ ਇਹ ਪੋਸਟ ਆਈ ਹੈ, ਜੱਗੂ ਭਗਵਾਨਪੁਰੀਆ ਜਿਸ ਦੇ ਸੀਨੇ ਦੇ ਉੱਤੇ ਹੁਣ ਯਾਰ ਮਾਰ ਦੇ ਜ਼ਖਮ ਰੜਕ ਰਹੇ ਨੇ, ਉਸ ਤੇ ਮਲਮ ਵਾਂਗੂ ਕੰਮ ਕਰੇਗੀ ਇਹ ਪੋਸਟ। ਔਰ ਬੜੇ ਦੋਸਤਾਨਾ ਅੰਦਾਜ਼ ਵਿੱਚ ਦਵਿੰਦਰ ਬੰਬੀਹਾ ਗੈਂਗ ਨੇ ਜੱਗੂ ਭਗਵਾਨਪੁਰੀਆ ਦਾ ਸਾਥ ਦਿੱਤਾ ਹੈ, ਪੋਸਟ ਪਾਈ ਹੈ, ਉਸ ਤੇ ਲੱਗ ਰਹੇ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਹੈ। ਹਾਲਾਂਕਿ ਹੁਣ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਖੁੰਖਾਰ ਗੈਂਗਸਟਰਾਂ ਨੂੰ ਅਲੱਗ ਕਰ ਦਿੱਤਾ ਗਿਆ, ਕਿਉਂਕਿ ਪੰਜਾਬ ਦੇ ਵਿੱਚ ਵੱਡੀ ਗੈਂਗਵਾਰ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ। ਤਾਂ ਇਸ ਵਿਚਾਲੇ ਬੰਬੀਹਾ ਗੈਂਗ ਦੀ ਐਂਟਰੀ ਹੋਈ ਹੈ ਤੇ ਬੰਬੀਹਾ ਗੈਂਗ ਨੇ ਇਹ ਪੋਸਟ ਸਾਂਝੀ ਕੀਤੀ ਹੈ। ਹਾਲਾਂਕਿ ਇਹ ਦੁਸ਼ਮਣੀ ਤੇ ਵੱਧ ਰਹੀ ਦੋਸਤੀ ਕਿਹੜਾ ਪੱਖ ਲਏਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਇਸ ਪੋਸਟ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਬੰਬੀਹਾ ਗੈਂਗ ਦੇ ਵੱਲੋਂ ਜੱਗੂ ਭਗਵਾਨਪੁਰੀਆ ਦੇ ਹੱਕ ਦੇ ਵਿੱਚ ਜਿਹੜੀ ਪੋਸਟ ਉਹ ਪਾਈ ਗਈ ਹੈ ਤੇ ਗੋਲਡੀ ਬਰਾੜ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ।